ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਕਲਾਸ ਫੈਲੋ ਰਹੇ ਨੇ, ਉਹਨਾਂ ਨੂੰ ਮਿਲਦੇ ਨੇ। ਨਹੀਂ, ਉਹ ਸਥਾਨ ਤੇ ਟਿਕੇ ਨੇ ਜਿਹੜੇ ਦੇਖੋ ਪੰਜਾਬ ਦੇ ਸਾਰੇ ਖਾਲਸਾ ਦੇ ਵਿੱਚ ਵਚਨ ਕਰਦੇ ਆ ਤੇ ਆਪਾਂ ਇੱਕ ਮਹੀਨਾ, ਮੈਂ ਉਹ ਪੰਦਰਾਂ ਦਿਨ ਦਿੰਦੇ ਸੀ। ਇਹ ਮੈਂ ਕਿਹਾ ਜੀ ਤੁਸੀਂ, ਅਸੀਂ ਦੁਬਾਰਾ ਮੀਟਿੰਗ ਨਹੀਂ ਕਰਨੀ, ਨਾ ਸਾਨੂੰ ਸੱਦਿਓ, ਅਸੀਂ ਤੁਹਾਡੀ ਇੱਕ ਮਹੀਨਾ ਵੇਟ ਕਰਾਂਗੇ, ਪਰ ਇੱਕ ਦਿਨ ਉੱਤੇ ਨਹੀਂ ਅਸੀਂ ਲੈਣਾ। ਉਹ ਹੁਣ ਆਏ ਨੇ, ਆਪਾਂ ਇਹ ਚਾਹਾਂਗੇ ਉਹ ਥੱਲੇ ਬੈਠ, ਥੱਲੇ ਬੋਲਣ, ਤੇ ਪੰਥਕ ਸਟੇਜ ਆ ਉੱਤੇ, ਮੈਨੂੰ ਵੀ ਚਾਹਣੇ ਵੀ ਚੰਗੀ ਹੋਈ ਆ, ਉਹ, ਉਹ ਉੱਥੇ ਬੋਲਣਗੇ। ਉਸ ਤੋਂ ਬਾਅਦ ਸੰਗਤ ਨੇ ਜਾਣਾ ਨਹੀਂ। ਇਹ ਸਾਡੇ ਮਹਾਨ ਹੀਰੇ ਨੇ, ਇਹਨਾਂ ਨੂੰ ਆਪਾਂ ਸੰਗਤੀ ਰੂਪ ਵਿੱਚ ਸਨਮਾਨਣਾ। ਇੱਥੇ ਸਾਰੇ ਇਕੱਠੇ ਨਹੀਂ ਹੋ ਸਕਦੇ, ਆਪਾਂ ਕੋਸ਼ਿਸ਼ ਕਰਾਂਗੇ ਉੱਥੇ ਥੜੇ ਤੇ ਜਾ ਕੇ ਇਹ ਦੋ ਹੀਰਿਆਂ ਨੂੰ ਸਨਮਾਨਾਂਗੇ। ਇਹ ਬਹੁਤ ਔਖਾ ਕੰਮ ਆ। ਮੈਂ ਸੱਤ ਸਾਲ ਅਠਾਈ ਦਿਨ ਜੇਲ੍ਹ ਰਿਹਾ, ਮੈਨੂੰ ਪਤਾ ਇੱਕ ਘੰਟਾ ਉੱਥੇ ਕੱਟਣਾ ਕਿੰਨਾ ਔਖਾ। ਧੰਨ ਦੇ ਜਿਗਰੇ ਨੇ, ਧੰਨ ਦਾ ਇਹਨਾਂ ਦੇ ਪਰਿਵਾਰ ਨੇ, ਜਿਨ੍ਹਾਂ ਨੇ ਤੀਹ ਤੀਹ ਸਾਲ ਇੰਨੀ ਇੰਨਾ ਸਟੈਮਨਾ ਰੱਖਿਆ, ਇਹਨਾਂ ਨੇ ਨਹੋਰਾ ਨਹੀਂ ਮਾਰਿਆ, ਇਹਨਾਂ ਨੇ ਕਿਸੇ ਨੂੰ ਉਲਾਂਭਾ ਨਹੀਂ ਦਿੱਤਾ, ਇਹਨਾਂ ਦੇ ਪਰਿਵਾਰ ਰੋਲੇ ਨੇ, ਬੁਰੀ ਹਾਲਤ ਹੋ ਚੁੱਕੀ ਪਰਿਵਾਰਾਂ ਦੀ। ਸੋ ਇਹਨਾਂ ਦਾ ਆਪਾਂ ਸਨਮਾਨ ਕਰਨਾ ਸਾਰੀ ਸੰਗਤ ਵੱਲੋਂ। ਸਾਰੀ ਸੰਗਤ ਬਾਅਦ 'ਚ ਉੱਥੇ ਚੱਲ ਜਾਏ ਤੇ ਮੈਂ ਪ੍ਰਸ਼ਾਸਨ ਨੂੰ ਆਖੂੰਗਾ ਕਿ ਉਹ ਜਿਹੜੇ ਆਏ ਨੇ ਜ਼ਿੰਮੇਵਾਰ ਵਿਅਕਤੀ, ਸਾਡੀਆਂ ਇਹ ਅੱਜ ਦੀਆਂ ਅੱਜ ਦੀਆਂ ਮੈਂ ਕਹਿ ਰਿਹਾ ਸਾਰੀਆਂ ਮੋਰਚੇ ਦੀਆਂ ਤਿੰਨ ਪ੍ਰਮੁੱਖ ਨੇ, ਜੇ ਇੱਕ ਮਹੀਨੇ ਦੇ ਵਿੱਚ ਇੱਕ ਨਾ ਕਰਨਗੇ ਪੂਰੀਆਂ, ਆਪਾਂ ਫਿਰ ਇੱਥੇ ਇਕੱਠ ਨਹੀਂ ਕਰਨਾ। ਆਪਾਂ ਪੰਜਾਬ ਦਾ ਇੱਦਾਂ ਦਾ ਪ੍ਰੋਗਰਾਮ ਦੇਣਾ ਜਿਹੜਾ ਇਹਨਾਂ ਦਾ ਕਰੋੜਾਂ ਦਾ ਰੋਜ਼ ਦਾ ਨੁਕਸਾਨ। ਇਹ ਇਹਨਾਂ ਨੂੰ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭਾਰਤ ਦੇ ਨਾਗਰਿਕ ਨੇ, ਕਿਉਂ ਨਹੀਂ ਤੁਸੀਂ ਕਿਉਂ ਕਿਉਂ ਨਹੀਂ ਇਹਨਾਂ ਲਈ ਕਾਨੂੰਨ ਬਣਦਾ? ਉਹ ਕਿਹੜਾ ਕੇਸ ਆ ਸਾਰੇ ਭਾਰਤ 'ਚ? ਇੱਕ ਮੈਂ ਕਿਹਾ ਮੈਨੂੰ ਕੇਸ ਦਿਖਾ ਦਿਓ ਜਿਹੜਾ ਤੀਹ ਸਾਲ ਤੋਂ ਕਿਸੇ ਨੂੰ ਪੈਰੋਲ ਨਾ ਮਿਲੀ। ਮੈਨੂੰ ਇੱਕ ਬੰਦਾ ਇੱਕ ਕੇਸ ਦਿਖਾ ਦਿਓ ਸਾਰੇ ਭਾਰਤ, ਕੋਈ ਵਿਦਵਾਨ ਲਿਆ ਦਿਓ ਇੰਡੀਆ ਦਾ, ਕਿਸੇ ਤਰ੍ਹਾਂ ਦਾ ਵੀ ਲਿਆ ਦਿਓ, ਜਿਹੜਾ ਇਹ ਕਵੇ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਕੋਈ ਕੇਸ ਨਹੀਂ, ਉਹਨੂੰ ਦਿੱਲੀ ਰੱਖਿਆ, ਕਿਸੇ ਬੰਦੇ ਨੂੰ ਏਦਾਂ ਰੱਖਿਆ ਹੋਵੇ। ਇਹ ਕਾਰਨ ਕੀ, ਤੁਸੀਂ ਕਿਉਂ ਨਹੀਂ ਚਾਹੁੰਦੇ? ਕਿਸੇ ਨੇ ਅੱਖ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕੀਤੀ। ਉਹਨਾਂ ਨੇ ਕਿ ਅਸੀਂ ਕਿਹਾ ਵੀ ਅਸੀਂ ਸਾਡੇ ਕੋਲ ਹੁਣ ਕੋਈ ਰਾਹ ਨਹੀਂ। ਜਦੋਂ ਬੰਦਾ ਮਰਦਾ ਵਾ ਉਹ ਫਿਰ ਕੁਛ ਨਾ ਕੁਛ ਕਰਦਾ। ਅਸੀਂ ਕਿਹਾ ਵੀ ਅਸੀਂ ਗਵਰਨਰ ਹਾਊਸ ਜਾਣਾ, ਕਹਿੰਦੇ ਕਿਉਂ ਜਾਣਾ? ਅਸੀਂ ਕਿਹਾ ਉਹਨੂੰ ਜਗਾਉਣ ਜਾਣਾ, ਸੀਐਮ ਨੂੰ ਅਸੀਂ ਜਗਾਉਣ ਜਾਣਾ ਜਿਹੜੀ ਭੇਸਣ ਨਹੀਂ ਸੁੱਤਾ। ਅਸੀਂ ਉਹ ਕੁਰਸੀ ਦੇਖਣ ਜਾਣੀ, ਉਹਨੂੰ ਕਿਹੜਾ ਭੂਤ ਪ੍ਰੇਤ ਚੰਬੜਿਆ। ਸਾਨੂੰ ਅਸੀਂ ਦੇਖੇ ਸੀ ਉਹ ਆਮ ਲੋਕਾਂ ਦਾ ਹੁੰਦਾ। ਇਹ ਗੱਲਾਂ ਕਰਕੇ ਉਹਨਾਂ ਨੇ ਰਾਤ ਨੂੰ ਇੱਕ ਬੜਾ ਤਰੀਕਾਕਾਰ ਵਰਤਿਆ, ਸਹੀ ਵੀ ਕੁਛ ਸਹੀ ਵੀ ਆ। ਉਹਨਾਂ ਨੇ
ਮਾਈਕ ਦੇ ਦਿਓ ਬਾਈ, ਮਾਈਕ ਦੇ ਦਿਓ ਦੂਜਾ, ਆਵਾਜ਼ ਘੱਟ।
ਉਹਨਾਂ ਨੇ ਉਹਨਾਂ ਨੇ ਤਰੀਕਾਕਾਰ ਵਰਤਿਆ ਜਿੱਥੇ ਇਹ ਸਾਡੇ ਦੋ ਹੀਰੇ ਨੇ ਕੌਮ ਦੇ, ਭਾਈ ਗੁਰਮੀਤ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਕਿਸੇ ਤਰੀਕੇ ਨਾਲ ਆਪਣਾ ਜਿਹੜਾ ਕੰਮ ਹੋਇਆ, ਉਹਨਾਂ ਨੇ ਸਾਡੇ ਨਾਲ ਵਚਨ ਕੀਤਾ ਇੱਕ ਮਹੀਨੇ ਦਾ, ਸਾਡੀ ਕੋਈ ਸਹਿਮਤੀ ਨਹੀਂ ਸੀ। ਉਹ ਦਸ ਪੰਦਰਾਂ ਦਿਨ ਦਾ ਕਰਦੇ, ਮੈਂ ਕਿਹਾ ਪੰਦਰਾਂ ਨਹੀਂ, ਤੁਸੀਂ ਮਹੀਨਾ ਲਓ, ਪਰ ਗੱਲ ਦਰੁਸਤ ਹੋਣੀ ਚਾਹੀਦੀ ਹੈ। ਦਰੁਸਤ ਕੀ ਹੋਣੀ ਚਾਹੀਦੀ ਹੈ? ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਸੁਪਰੀਮ ਕੋਰਟ 'ਚ ਹੀ ਲਾਈ ਹੈ, ਸੁਪਰੀਮ ਕੋਰਟ ਉਹਦੀ ਪੋਜ਼ਿਟਿਵ ਰਿਪੋਰਟ ਭੇਜਣੀ ਆ ਤਿੰਨਾਂ ਸਰਕਾਰਾਂ ਨੇ, ਪੰਜਾਬ ਸਰਕਾਰ ਨੇ, ਦਿੱਲੀ ਸਰਕਾਰ, ਕੇਜਰੀਵਾਲ ਸਰਕਾਰ ਨੇ ਤੇ ਸੈਂਟਰ ਸਰਕਾਰ। ਅਸੀਂ ਕਿਹਾ ਵੀ ਦੋ ਤੁਸੀਂ ਇੱਥੇ ਬੈਠੇ ਹੋ ਤੇ ਪਹਿਲਾਂ ਪੋਜ਼ਿਟਿਵ ਰਿਪੋਰਟ, ਠੀਕ ਹੈ ਜੀ। ਦੂਸਰੀ ਆ ਪਰਮਜੀਤ ਸਿੰਘ ਭਿਓਰਾ ਦੀ ਤੁਰੰਤ ਬੇਲ, ਪਰੋਲ, ਛੁੱਟੀ। ਮੈਂ ਕਿਹਾ ਸੀ ਬੇਲ ਨਹੀਂ ਕਹਿੰਦੇ, ਛੁੱਟੀ ਦਾ ਹੱਕ ਕੌਣ ਖੋਹਦਾ ਉਹ ਛੁੱਟੀ ਦਾ ਕਿਉਂ ਨਹੀਂ? ਉਹਨਾਂ ਨੇ ਆਪਣੇ ਕਾਗਜ਼ਾਂ ਦੇ ਕਿਉਂ ਕਹਿੰਦੇ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਦਸ
ਹੋ ਗਿਆ, ਉਸ ਤੋਂ ਬਾਅਦ ਉਹਨੂੰ ਜ਼ਿੰਮੇਵਾਰੀ ਵੀ ਲੈਣੀ ਪਵੇਗੀ। ਅਗਰ ਇਹ ਜ਼ਿੰਮੇਵਾਰੀ ਤੋਂ ਭੱਜਦਾ ਹੈ, ਜੇਕਰ ਪ੍ਰਸ਼ਾਸਨ ਦਿੱਤੇ ਹੋਏ ਸਮੇਂ ਦੇ ਮੁਤਾਬਿਕ ਕੰਮ ਨਹੀਂ ਕਰਦਾ, ਅਸੀਂ ਪ੍ਰਸ਼ਾਸਨ ਨੂੰ ਨਹੀਂ ਫੜਾਂਗੇ, ਅਸੀਂ ਆਪਣੇ ਆਗੂ ਨੂੰ ਫੜਾਂਗੇ ਅਤੇ ਅਸੀਂ ਆਪਣੇ ਆਗੂ ਨੂੰ ਕੋਈ ਇਕੱਲਾ ਫੜ ਕੇ ਇੱਦਾਂ ਨਹੀਂ, ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਵੇਗੀ। ਕਿਉਂਕਿ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਵੇਂ ਕੋਈ ਜੇਲ੍ਹਾਂ ਨਹੀਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਦੋਂ ਅੰਗਰੇਜ਼ਾਂ ਨੇ ਇੱਥੇ ਆ ਕੇ ਰਾਜ ਕਰਿਆ ਤਾਂ ਉਹਨੂੰ ਇੱਕ ਬਹੁਤ ਵੱਡੀ ਪਰੇਸ਼ਾਨੀ ਆਈ, ਕਿਉਂਕਿ ਇੱਥੇ ਜੇਲ੍ਹਾਂ ਨਹੀਂ, ਸਾਡਾ ਐਡਾ ਵਧੀਆ ਰਾਜ ਸੀ।
ਮੇਰੀ ਪਾਰਟੀ ਤੂੰ ਕਹਿੰਦਾ ਮੈਂ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਉਣੀ ਹੈ। ਉਹ ਪਾਰਟੀਆਂ ਨੇ ਕੁਛ ਨਹੀਂ ਦੇਣਾ, ਇਹਨਾਂ ਪਾਰਟੀਆਂ ਨੇ ਰੋਟੀਆਂ ਸੇਕਣੀਆਂ ਰੋਟੀਆਂ। ਚਲੋ ਸਾਨੂੰ ਉਰੇ ਦੱਸਿਆ ਜਾਵੇ, ਨਹੀਂ ਸਿੱਧਾ ਟਰੱਕ ਸਿੱਧਾ ਜਾਊਗਾ। ਅਸੀਂ ਮੂਹਰੇ ਹੋ ਕੇ ਡੰਡੇ ਖਾਊਂਗੇ, ਮੂਹਰੇ ਹੋ ਕੇ ਗੋਲੀਆਂ ਖਾਊਂਗੇ।
ਕਿਉਂਕਿ ਅਸੀਂ ਅਸੀਂ ਕਹਿੰਦੇ ਸਿਰਫ ਤਾਂ ਇੱਕ
ਸਪਸ਼ਟ ਕਰੋ। ਭਾਈ ਗੁਰਮੀਤ ਸਿੰਘ ਜੀ ਉਸਕੀ ਸਾਡੇ ਚ ਆਏ ਹੈ, ਪਵਿੱਤਰ ਆਤਮਾ, ਮਹਾਨ ਰੂਹ, ਅਸੀਂ ਇਹਨਾਂ ਦਾ ਸਤਿਕਾਰ ਵੀ ਕਰਦੇ, ਇਹਨਾਂ ਦੇ ਦੋ ਬਚਨ ਵੀ ਸੁਣਨੇ। ਭਾਈ ਗੁਰਮੀਤ ਸਿੰਘ ਜੀ ਪਟਿਆਲਾ, ਸਿਰ ਝੁਕਦਾ ਇਸ ਜੀ ਆਤਮਾ ਨੂੰ, ਜਿਹੜੀ ਜਦ ਵੀ ਬੋਲੀ ਸੱਚ ਬੋਲੀ, ਸੱਚ ਦੇ ਸਿਵਾ ਬੋਲੀ ਹੋਣੀ ਕੁਛ। ਵਾਹਿਗੁਰੂ।
ਜ਼ਿੰਮੇਵਾਰੀ ਨਾਲ।